ਆ ਜਾਓ ਇੰਸਪੈਕਟਰ ਸਾਹਿਬ, ਆਹ ਢੇਰੀ ਦੇਖ।
ਆਹ ਢੇਰੀ, ਉਹ ਬਜ਼ੁਰਗੋ, ਤੁਹਾਡੀ ਢੇਰੀ ਆ ਇਹ?
ਉਹ ਆ ਗਿਆ। ਹਾਂ ਅਫਸਰੋ, ਆਪਣੀ ਆ ਇਹ।
ਆਓ ਫਿਰ ਨੇੜੇ ਆ, ਪਟਵਾਰੀ ਬਣੇ ਬੈਠੇ ਹੋ।
ਹਾਂ ਨਹੀਂ ਸ਼ਰਾ, ਮੈਂ ਨਾ ਥੋੜਾ ਜਿਹਾ ਐ ਸੀਗਾ, ਰੋਟੀ ਟੋਕਾ ਇੱਕ ਵੇਲੇ ਜੇ ਹੁਣ ਖਾ ਕੇ ਤੇ।
ਅੱਛਾ।
ਹਾਂ, ਆ ਸਿਉਣੇ ਵਰਗਾ ਅੱਜ 10 ਦਿਨ ਹੋ ਗਏ ਪਏ ਨੂੰ।
ਉਹ ਤਾਂ ਹੁਣ ਪਤਾ ਲੱਗ ਜੂ ਜੀ ਕਿਹੋ ਜਿਹਾ।
ਹਾਂ।
ਉਹ ਯਾਰ, ਕਿਹੜੀ ਢੇਰੀ ਤੇ ਲਾਇਆ ਤੂੰ? ਗਾਰ ਵਰਗੀ ਢੇਰੀ ਪਈ ਆ ਇਹ ਯਾਰ।
ਉਹ ਸ਼ਰਾ ਬੱਗਿਆ, ਇੱਥੇ ਦਾ ਨਾ, ਇੱਥੇ ਦਾ ਗਿੱਲਾ ਹੋਊਗਾ ਝੋਨਾ। ਇੱਧਰ ਵੇਖ ਤੂੰ ਆ ਕੇ, ਆ ਵੇਖ ਇੱਥੇ ਆ ਵੇਖ।
ਓਏ ਇੱਥੇ ਗਿੱਲਾ, ਇੱਥੇ ਕੀ ਹੈ ਫਿਰ ਤੇਰਾ?
ਨਾਲੇ ਕਿਤੇ ਗਿੱਲਾ ਹੋਊ।
ਇੱਥੇ ਕਿਵੇਂ ਸੁੱਕ ਜੂਗਾ?
ਓਏ ਤੈਨੂੰ ਕੀ ਦੱਸਾਂ, ਓਏ ਮੇਰਾ ਸੀਰੀ ਹੋ ਗਿਆ 10 ਦਿਨ ਇੱਥੇ ਪੈਂਦੇ ਨੂੰ, ਐਡਾ ਐਡਾ ਮੱਛਰ ਹੈ।
ਹਾਂ, ਫੇਰ?
ਉਹ ਮੋਟਾ ਸੰਤਰਾ ਪੀ ਕੇ ਮੂਤੀ ਇੱਥੇ ਜਾਂਦਾ ਹੈ।
ਓਏ ਯਾਰ, ਤੂੰ ਮੇਰੇ ਕੋਲ ਕਿਹਦੇ ਪੱਲੇ ਪਾਤਾ ਮੈਨੂੰ?
ਹੈਂ। ਓਏ ਇੱਧਰੋਂ ਵੇਖ ਲੈ ਤੂੰ, ਕੋਈ ਗੱਲ ਨਹੀਂ।
ਆ ਢੇਰੀ ਜੀ ਚੱਕ ਕੇ ਦੀ ਯਾਰ, ਦਵਾ ਦਵਾ ਧੋਲ ਦਵਾ ਦਵਾ।
ਤਾਂ ਗੰਦ ਇਕੱਠਾ ਕਰੀ ਬੈਠੇ ਹੋ ਤੁਸੀਂ ਜਮਾਂ ਹੀ।
ਓਏ ਸ਼ੇਰਾ ਬੱਗਿਆ ਨਾ, ਤੁਸੀਂ ਤਾਂ ਥੂ ਥੂ ਕਰਨ ਲੱਗ ਗਏ ਤੇ ਅਸੀਂ, ਓਏ ਅਸੀਂ 24 ਘੰਟੇ ਇਹੀ ਖਾਂਦੇ ਆ।
ਓਏ ਗੱਲ ਸੁਣ ਮੇਰੀ, ਓਏ 24 ਘੰਟੇ ਸਾਰਿਆਂ ਨੂੰ ਖੁਰਕ ਪਾਏਗਾ ਤੂੰ? ਆ ਢੇਰੀ ਤੋਲ ਯਾਰ।
ਖੁਰਕ ਪਾਵੇਂਗਾ ਤੈਨੂੰ ਸੈਟੀਰੇਜਰ ਕਰਦੇ ਪਹਿਲਾਂ।
ਚਲੋ ਯਾਰ, ਆਜੋ, ਆ ਢੇਰੀ ਤੋਲੋ। ਓਏ ਯਾਰ, ਹੋਰ ਤੋਲ ਕੇ ਪਰਾਂ ਕਰ ਢੇਰੀ ਇਹਨਾਂ ਦੀ।
ਇਹਨੂੰ ਗਾਂ ਨੂੰ ਨਾ ਲੈ ਕੇ ਖੁੰਡੇ ਖਾਊਗਾ ਐਵੇਂ ਇੱਥੇ। ਹਾਂ, ਗੰਦ ਇਕੱਠਾ ਕਰ ਲੋ, ਇਹਦਾ ਸਿਉਣਾ ਹੈ ਜਿਹਨੂੰ ਗੰਦ ਦੱਸ ਦਿਓ। 2 ਰੁਪਈਏ ਕਾਹਦੇ ਆਉਣ ਲੱਗੇ ਗੌਰਮੈਂਟ ਨੂੰ, ਰੱਬ ਬਣੇ ਫਿਰਦੇ ਆ।
ਉਹ ਤਾਇਆ ਪਤਾ ਨਹੀਂ ਕਿੱਥੇ ਬੈਠਾ ਯਾਰ, ਢੇਰੀਆਂ ਸਾਰੀਆਂ ਸੁੰਨੀਆਂ ਪਈਆਂ। ਕਿੱਧਰ ਗਿਆ ਯਾਰ ਉਹ? ਆ ਵੀ ਸੁੰਨੀ ਪਈ ਐ ਢੇਰੀ, ਬੈਠਾ ਕਿੱਥੇ ਆ? ਉਹ ਬੈਠਾ ਲੈ। ਉਹ ਤਾਇਆ, ਕੀ ਹੋਇਆ ਤੇਰੇ ਦਿਮਾਗ ਨੂੰ?
ਉਹ ਕਿਵੇਂ ਆ ਰਾਮਿਆ? ਹੋਰ ਸ਼ੇਰਾ ਕੀ ਹਾਲ ਹੈ?
ਉਹ ਮੈਂ ਤਾਂ ਠੀਕ ਆ, ਮੈਨੂੰ ਲੱਗਦਾ ਤੂੰ ਹਿੱਲ ਗਿਆ ਲੱਗਦਾ ਦਿਮਾਗ ਤੇਰਾ।
ਕਿਉਂ, ਕੀ ਹੋ ਗਿਆ?
ਉਹ ਸਾਰੀਆਂ ਢੇਰੀਆਂ ਸੁੰਨੀਆਂ ਛੱਡ ਕੇ ਤੇ ਫੋਕ ਦੇ ਨੇਰੇ ਦੁਆਲੇ ਹੋਇਆ ਬੈਠਾ ਇੱਥੇ।
ਉਹ ਰਾਮਿਆ, ਤੈਨੂੰ ਨਹੀਂ ਪਤਾ, ਆਹ ਢੇਰੀਆਂ ਤਾਂ ਹੈਗੀਆਂ ਆਪਣੇ ਆੜ੍ਹਤੀਆਂ ਦੀਆਂ।
ਹਾਂ, ਫੇਰ ਬਈ ਹੁਣ
ਓਏ ਆਪਣੀ ਆਹੀ ਹੈ, ਇਹ ਬਚਣੀ ਆਪਾਂ ਨੂੰ, ਇਹੀ ਹੈ, ਇਹੀ ਹੈ ਸ਼ੇਰਾ, ਇਹੀ।
ਉਹ ਤੈਨੂੰ ਤਾਂ ਮੇਰੀ ਗੱਲ ਸੁਣਨ ਵਾਲੇ, ਚੱਲ ਇਹ ਵੀ ਤੇਰੀ ਗੱਲ ਮੰਨਦਾ, ਬਚਣੀ ਆਪਾਂ ਨੂੰ ਇਹੀ ਆ।
ਹਾਂ ਹਾਂ ਹਾਂ
ਉਹ ਮੈਨੂੰ ਗੱਠਾਂ ਵਾਲੀ ਮਸ਼ੀਨ ਨਵੀਂ ਲਿਆ ਕੇ ਪੰਗਾ ਦਾ ਖੜਾ ਕਰਤਾ ਹੈਗਾ, ਤੂੰ ਕੋਈ ਪੈਸਾ ਧੇਲਾ ਵੀ ਦੇ ਹੁਣ।
ਹਾਂ। ਓਏ ਪੈਸਾ ਸ਼ੇਰਾ ਵੇਚਦੇ ਆ, ਇਹ ਆਉਂਦੇ ਆ ਵਪਾਰੀ ਆਉਂਦੇ ਆ, ਪੈਸਿਆਂ ਨੂੰ ਉਹਨਾਂ ਗੱਲ ਸੁਣਾ ਮਸ਼ੀਨ ਖੜਨ ਦੀ।
ਹਾਂ, ਮੇਰੀ ਗੱਲ ਸੁਣ ਲਾ, ਦੀਵਾਲੀ ਵੀ ਨੇੜੇ ਆਈ ਜਾਂਦੀ ਆ, ਮੁੜ ਕੇ ਕਿਤੇ ਉਹ ਗੱਲ ਨਾ ਹੋਵੇ।
ਓਏ ਓਏ ਸ਼ੇਰਾ ਬਗਿਆ, ਬਸ ਆ ਇਹਦੇ ਪੈਸੇ ਆਪਣੇ ਕੋਲੇ ਆਉਣੇ ਐ।
ਹਾਂ, ਤੇ ਆਹ ਤੇਰਾ ਪੋਤਾ ਆ ਗਿਆ, ਮੈਨੂੰ ਪਤਾ ਇਹਨੂੰ ਤੂੰ ਜਵਾਬ ਵੀ
ਉਹ ਤਾਂ ਕਾਗਜ਼ਾਂ ਦੀ
ਬਾਪੂ, ਤੂੰ
ਨਹੀਂ ਦੇਣਾ।
ਹਾਂ ਸ਼ੇਰਾ ਕੀ ਹਾਲ ਹੈ?
ਕਿਹਾ ਸੀ ਝੋਨੇ ਵੇਚੇ ਤੋਂ ਬਾਅਦ ਆਈਫੋਨ ਦਵਾਉਂਗਾ।
ਓਏ ਸ਼ੇਰਾ ਆਈਫੋਨ ਦਵਾਵਾਂਗੇ ਤੈਨੂੰ, ਝੋਨਾ ਕਿੰਨਾ ਵੱਢਣ ਵਾਲਾ ਖੜਾ ਹੈਗਾ। ਐ ਕੀ ਤਾਂ ਨਾ ਆਪਾਂ ਨੂੰ ਜਿਹੜੇ 2 ਰੁਪਏ ਬਚਣੇ ਸੀ ਉਹ ਵੀ ਘੱਟ ਨਿਕਲਿਆ ਐ ਕੀ ਤਾਂ।
ਅੱਛਾ,
ਹਾਂ, ਫੋਕ ਕਿੰਨੀ ਘੱਟ ਹੈ। ਨਹੀਂ ਇਹੀ ਵੇਚਣੀ ਸੀ ਆਪਣੇ, ਇਹੀ ਹੱਥ ਪੱਲੇ ਆਉਣੀ ਹੈ। ਦੂਜਾ ਤਾਂ ਵਿਕਿਆ ਵਾ ਸ਼ੇਰਾ, ਉਹ ਤਾਂ ਲੈ ਗਏ ਅਗਲੇ ਦਿਨ ਦੀ ਸੀਗੀ। ਤੇ ਨਾ ਹੀ ਜੇ ਰੋਟੀ ਬਣਾਉਣਾ ਨਾ ਨਾ ਬਾਪੂ ਇੱਥੇ ਮੱਛਰ ਲੜਦਾ, ਮੱਛਰ ਆਈਫੋਨ ਵਾਲੀ ਨਹੀਂ ਮੱਛਰ ਲੜਦਾ।
ਆਇਆ ਤਾਂ ਸੀ ਬਾਪੂ ਰੋਟੀ ਫੜਾਉਣ ਮੈਂ।
ਰੋਟੀ ਬਣਾਉਣਾ ਤੈਨੂੰ ਆਈਫੋਨ ਇੱਕ ਦਿਨ ਦੀ ਖਾਤਰ, ਮੈਂ 6 ਮਹੀਨੇ ਹੋ ਗਏ ਮੱਥਾ ਮਾਰੀ ਜਾਂਦੇ ਨੂੰ, ਇੱਕ ਦਿਨ ਚ ਆਈਫੋਨ ਬਣ ਜਾਂਦਾ। ਓਏ ਆਹੀ ਆ ਸ਼ੇਰਾ, ਉਹ ਤਾਂ ਵਿਕਿਆ ਵੇ, ਉਹ ਤਾਂ ਕਾਗਜ਼ਾਂ ਚ ਉਲਟ ਪੁਲਟ ਹੋ ਜਾਣਗੇ, ਆਹੀ 2 ਰੁਪਈਏ ਆਪਣੀ ਜੇਬ ਚ ਪੈਣੇ ਆ। ਕੋਈ ਨਾ ਸ਼ੇਰਾ, ਤੈਨੂੰ ਵੀ ਆਈਫੋਨ ਲੈ ਕੇ ਦਊਂ। ਐ ਕੀ ਨਾ ਝਾੜ ਘੱਟ ਨਿਕਲਿਆ, ਫੋਕ ਘੱਟ ਨਿਕਲੀ ਐ। ਆਪਣੇ ਹੋਰ ਵੱਢਣ ਵਾਲਾ ਖੜਾ ਝੋਨਾ।
ਹੇ ਬਾਬਾ, ਸਾਡੇ ਫੋਕ ਵੱਧ ਤੋਂ ਵੱਧ ਹੀ ਨਿਕਲੇ, ਫੇਰ ਹੀ ਮੈਂ ਆਈਫੋਨ ਲਊਂਗਾ।
ਲੈ ਕਰ ਲੋ ਕਿਉਂ ਨੂੰ ਭਾਂਡਾ, ਜੱਬਲ ਪੁੱਤ ਨਾ ਜੰਮੀ ਧੀ ਅੰਨੀ ਚੰਗੀ। ਆ ਪੜ੍ਹੇ ਲਿਖਿਆ ਜਾਂ ਤਾਂ ਜਮਾਂ ਗਿੱਟਿਆਂ 'ਚ ਮੱਤ ਹੈ। ਕੰਜਰ ਦੇ ਜਿੰਸ ਹੋਊਗੀ ਤਾਂ ਫੇਰ ਹੀ ਕੋਈ 4 ਰੁਪਏ ਵੱਟੇ ਜਾਣਗੇ। ਆਈਫੋਨ ਦੇ ਮਾਰੇ ਹੇ ਬਾਬਾ ਸਾਡੇ ਫੋਕ ਵੱਧ ਤੋਂ ਵੱਧ ਹੋਵੇ। ਆ ਲੈ ਲਿਓ ਜੌਂਡੀਅਰ। ਉਹ ਕਦੇ ਫਿਰਦੇ ਆ ਇਹਨਾਂ ਦੀ ਆ ਪੜ੍ਹੇ ਜਾਂਦੀ ਗਿੱਟਿਆਂ 'ਚ ਮੱਤ ਹੈ। ਸਾਰੇ ਨਾ ਹੋਣ ਤਾਂ ਖੁੰਡੇ ਪੈਣਗੇ, ਭਾਜੋ ਦਾਣਾ ਮੰਡੀ ਚੋਂ।